ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ। ਅੱਜ ਦੀ ਵੀਡੀਓ ਕੋਟਲਾ ਮੇਹਰ ਸਿੰਘ ਵਾਲਾ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਪੈਂਦਾ, ਜਿਹੜੇ ਘਰੋਂ ਵੀਡੀਓ ਬਣਾ ਰਹੇ ਆ।
ਨਹੀਂ ਨਹੀਂ, ਤੁਸੀਂ ਪਾਣੀ।
ਵਪਾਰ ਦਾ ਬਾਈ ਕੰਮ ਕਰਦੇ ਆ। ਇਸ ਘਰੋਂ ਮੇਰੀ ਪਹਿਲੀ ਵੀਡੀਓ, ਰੂਟੀਨ 'ਚ ਹੀ ਬਾਈ ਕੋਲ ਪਸ਼ੂ ਆਉਂਦੇ ਰਹਿੰਦੇ ਨੇ। ਅੱਜ ਦੋ ਨਗੀਨੇ ਸੇਲ ਨੇ ਜੀ, ਇੱਕ ਤਾਜੀ ਸੂਈ ਆ, ਇੱਕ ਗੱਭਣ ਆ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ। ਸਤਿ ਸ਼੍ਰੀ ਅਕਾਲ ਜੀ, ਨਾਮ ਤੇ ਐਡਰੈਸ ਦੱਸ ਦਿਓ ਜੀ।
ਸਤਿ ਸ੍ਰੀ ਅਕਾਲ। ਨਾਮ ਬਹਾਦਰ ਸਿੰਘ ਹੈ ਜੀ।
ਪਿੰਡ ਜੀ?
ਕੋਟਲਾ ਮੇਹਰ ਸਿੰਘ ਵਾਲਾ ਜੀ।
ਤਹਿਸੀਲ ਤੇ ਬਈ ਜ਼ਿਲ੍ਹਾ?
ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਦੱਸ ਦਿਓ ਜੀ।
ਚੁਰਾਸੀ ਤਿੰਨ ਪਝੱਤਰ ਤੇ ਬਾਈ ਛੇ ਸੰਤਾਲੀ।
ਠੀਕ ਹੈ ਜੀ। ਠੀਕ ਆ ਬਾਈ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਸੂਆ ਕਿੰਨਵਾਂ ਸੂਈ ਹੈ ਬਾਈ?
ਇਹ ਦੂਜਾ ਸੂਈ ਹੈ ਜੀ।
ਕਦੋਂ ਸੂਈ ਹੈ ਜੀ?
ਇਹ ਰਾਤ ਸੂਈ ਹੈ ਜੀ ਚਾਰ ਵਜੇ।
ਚਾਰ ਵਜੇ, ਠੀਕ ਹੈ ਜੀ।
ਹਾਂਜੀ।
ਤੇ ਬੱਚਾ ਕੀ ਦਿੱਤਾ ਜੀ?
ਇਹ ਅੱਛਾ ਜੀ ਮਗਰ ਦਿੱਤਾ ਜੀ।
ਜੇਰ ਡਨ ਆ ਜੀ?
ਹਾਂਜੀ ਹਾਂ, ਜੇਰ ਜੂਰ ਜਮਾ ਓਕੇ ਆ ਜੀ।
ਜੇਰ ਬਿਲਕੁਲ ਡਨ ਆ, ਦੇਖ ਸਕਦੇ ਹੋ ਤੁਸੀਂ।
ਹਾਂਜੀ।
ਤੇ ਕਿੰਨਾ ਕੁ ਬੋਲਾ ਕੱਢ ਲਿਆ ਬਾਈ ਇਹ?
ਬੋਲਾ ਹੁਣ ਛੇ ਕਿਲੋ ਕੱਢਤਾ ਸੀ।
ਚੇਰਾਂ ਕੱਢਤਾ ਸੀਗਾ।
ਹਾਂਜੀ ਹਾਂ।
ਠੀਕ ਆ, ਤੜਕੇ ਕੱਢਿਆ ਗਾ?
ਹਾਂਜੀ ਹਾਂ, ਸੁਬਾਹ ਕੱਢਿਆ, ਬਾਕੀ ਅੱਜ ਸੁਬਾਹ ਵੀ ਚੋਤਾ।
ਠੀਕ ਆ ਬਾਈ। ਤੇ ਠੀਕ ਹੈ ਜੀ।
ਹਾਂਜੀ, ਸ਼ਾਮ ਨੂੰ ਵੀ ਚੋਇਆ ਜੀ।
ਕਿੰਨਾ ਕੁ ਬਾਜੂ ਬਾਈ ਦੁੱਧ?
ਦੁੱਧ ਜੀ ਉਹਨਾਂ ਨੇ ਤਾਂ ਜਿੰਨਾ ਸਤਾਰਾਂ ਅਠਾਰਾਂ ਕਿਲੋ ਦੱਸਿਆ ਜੀ, ਵੀਹ ਤੋਂ ਬਾਹਰ ਦੁੱਧ ਪਾ ਦੂਗੀ ਜੀ।
ਠੀਕ ਹੈ, ਤੋਰ ਕੇ ਦਿਖਾ ਦੇ ਬਾਈ। ਸੂਆ ਦੂਜਾ ਸੂਈ ਆ ਜੀ, ਹਾਈਟ ਦੇ ਪੱਖ ਤੋਂ ਬਹੁਤ ਚੰਗੀ ਆ, ਮਗਰ ਬੱਚਾ ਬੱਚਾ, ਜੇਰ ਪ੍ਰੋਪਰ ਡਨ ਆ। ਛੇ ਸੱਤ ਕਿਲੋ ਬਾਈ ਬੋਲਾ ਦੱਸਦਾ ਕਿ ਕੱਢਤਾ ਗਾ। ਬਾਕੀ ਥਣ ਭਾਂਡੇ ਦੀ ਪੂਰੀ ਸਾਫ ਆ, ਸੋਹਣਾ ਥਣ ਆ, ਹੱਥੀ ਚਵਾਈ ਵਾਲਾ ਗੈਪ ਤੇ ਲੱਗੇ ਵਿਆ, ਸੋਹਣਾ ਫਿਕਸ ਅੱਡਰ ਆ। ਹਾਈਟ ਵੀ ਚੰਗੀ ਆ, ਵਜਨ ਵੀ ਚੰਗਾ, ਵੀਹ ਕਿਲੋ ਦੁੱਧ ਕੋਈ ਬਾਹਲਾ ਨਹੀਂ ਗਾਂ ਨੂੰ। ਬਾਕੀ ਸੇਵਾ ਦੇ ਸਿਰ ਤੇ ਹੁੰਦਾ ਮੋੜਲੀ ਵੀਰ, ਜੇ ਕੋਈ ਵੀਰ ਵੱਧ ਕਰ ਲੂ ਤਾਂ ਪਲੱਸ ਵੀ ਲੈ ਲੂਗਾ। ਥੋੜਾ ਜਿਹਾ ਕ੍ਰੋਸ ਅੰਗ ਆ ਜੀ, ਫਾਇਦਾ ਇਹ ਹੋਇਆ ਨਾ ਗਰਮੀ ਕਰਮ ਵਾਲੀ ਨੇ ਮਨਾਉਣੀ ਨਹੀਂ ਤੇ ਫੈਟ ਚੰਗੀ ਆਉਣੀ ਆ। ਹਵਾਨੇ ਦੀ ਫਿਟਨੈਸ ਵੇਖ ਸਕਦੇ ਹੋ ਤੁਸੀਂ, ਪੂਰਾ ਠੋਸ ਤੇ ਫਿੱਟ ਹਵਾਨਾ ਕੱਟ ਵਾਲਾ। ਨੇੜੇ ਤੋਂ ਵੀ ਚੈੱਕ ਕਰਾ ਦਿੰਨੇ ਆ। ਥਣਾਂ ਦੇ ਸਾਈਜ਼ ਚੈੱਕ ਕਰ ਸਕਦੇ ਹੋ, ਫੋਟ ਨਹੀਂ, ਸ਼ਾਖ ਨਹੀਂ ਕੋਈ, ਚਾਰ ਹੀ ਥਣ ਗੈਪ ਤੇ ਲੱਗੇ ਹੱਥੀ ਚਵਾਈ ਵਾਲੇ। ਮਗਰ ਬੱਚਾ ਵੱਛਾ ਬਾਈ?
ਹਾਂਜੀ, ਅੱਛਾ ਜੀ।
ਬਾਕੀ ਤੁਹਾਨੂੰ ਨਾੜੂਆ ਗਿੱਲਾ ਨਾਲ ਦਿਖਾਈ ਦਿੰਨੇ ਆ ਜੀ। ਮਗਰ ਬੱਚਾ ਵੱਛਾ ਹੈ ਜੀ। ਧਾਰਾਂ ਮਾਰ ਕੇ ਬਾਈ ਮਾੜਾ ਜਿਹਾ ਥਣ ਚੈੱਕ ਕਰਾ ਦਿਓ, ਧਾਰਾਂ ਮਾਰ ਕੇ ਤੁਹਾਨੂੰ ਦਿਖਾ ਦਿੰਨੇ ਆ ਜੀ। ਸੀਲ ਸਲੱਗ ਪੂਰੀ ਆ ਬਾਈ?
ਹਾਂਜੀ ਹਾਂ, ਪੂਰੀ ਪੂਰੀ ਜੀ, ਪੂਰੀ।
ਠੀਕ ਆ ਜੀ। ਬਾਬਾ ਮਗਰਲੇ ਥਣਾਂ ਚ ਮਾਰ ਦੇ ਬਾਈ, ਚੁੰਗੀ ਜਾਂਦੇ।
ਲੈਣਾ ਪਾਓ ਤੇ ਜਾਂ ਨਾ ਪਾਓ।
ਓਕੇ, ਲਓ ਜੀ, ਮੋਟੀ ਗੰਨੇ ਵਰਗੀ ਧਾਰ ਬਾਬੇ ਮੂਹਰਲਿਆਂ ਚ ਮਾਰ ਦੇ। ਬਸ ਕਰ ਬਾਈ। ਓਕੇ ਜੀ, ਜਮਾ ਟੌਪ ਦੀ ਚਵਾਈ ਆ ਜੀ, ਹੱਥੀ ਚਵਾਈ ਵਾਲਾ ਥਣ ਆ, ਗੰਨੇ ਵਰਗੀ ਚਵਾਈ ਆ। ਵਜਨ ਕੱਦ ਕਾਠ ਦੀ ਵੀ ਪੂਰੀ ਆ। ਮੁੱਲ ਬਾਈ ਇਹਦਾ?
ਮੁੱਲ ਜੀ ਦੇਣ ਲੈਣ ਅਠਾਹਠ ਹਜ਼ਾਰ।
ਹੋ ਜੂ ਲੈਸੀ?
ਹਾਂਜੀ, ਮਾਨ ਤਾਨ ਕਰ ਦਿਆਂਗੇ।
ਠੀਕ ਹੈ ਜੀ, ਮੁੱਲ ਅਠਾਹਠ ਹਜ਼ਾਰ ਰੁਪਿਆ ਕਰਦੇ ਆ, ਬਾਕੀ ਬਾਈ ਕਹਿੰਦਾ ਮਾਣ ਤਾਣ ਉਹਦੇ ਚੋਂ ਕਰ ਦਾਂਗੇ। ਦੋ ਨੰਬਰ ਇੱਕ ਨਗੀਨਾ ਪੀਸ ਹੈ ਜੀ। ਸੂਆ ਕਿੰਨਵਾਂ ਬਾਈ ਇਹ?
ਇਹ ਪਹਿਲਾ ਜੀ।
ਦੰਦੋ ਜੀ?
ਇਹ ਜੀ ਚੌਗੀ ਹੈ ਜੀ।
ਠੀਕ ਹੈ ਜੀ, ਚਾਰ ਦੰਦ ਦਾ। ਤੇ ਕਿਹੜੇ ਸੀਮਨ ਦੀ ਹੈ ਬਾਈ ਇਹ?
ਹਾਂਜੀ।
ਇਹ ਫਰੂਟ ਦੀ ਆ ਜੀ।
ਆਪ ਬਰੂਡ ਦੀ ਆ। ਤੇ ਜਿਹੜਾ ਬਾਈ ਇਹਦੇ ਸੀਮਨ ਲੱਗਿਆ ਉਹ ਕਿਹੜਾ ਜੀ?
ਇਹ ਬੀ ਐਸ ਦਾ ਜੀ।
ਏ ਬੀ ਐਸ ਦਾ ਲੱਗਿਆ ਵਾ। ਤੇ ਬਾਈ ਡੇਟ ਮੁਤਾਬਕ ਕਿੰਨੇ ਦਿਨਾਂ ਦੀ ਕੱਚੀ ਹੈ ਜੀ?
ਹਾਂਜੀ, ਪੰਦਰਾਂ ਦਿਨਾਂ ਦੀ ਕੱਚੀ ਆ ਜੀ।
ਪੰਦਰਾਂ ਦਿਨ ਡੇਟ ਮੁਤਾਬਕ ਲੈ ਜਾਓ।
ਹਾਂਜੀ ਹਾਂ ਹਾਂ ਹਾਂ।
ਕਿੰਨਾ ਕੁ ਪਾਜੂ ਬਾਈ ਦੁੱਧ?
ਦੁੱਧ ਪਾ ਦੂ ਜੀ ਇਹ ਵੀਹ ਕਿਲੋ ਵੱਛੀ ਕੋਲ।
ਠੀਕ ਆ, ਤੋਰ ਕੇ ਦਿਖਾ ਦਿਓ ਜੀ। ਨਗੀਨਾ ਪੀਸ ਆ ਬਿਲਕੁਲ, ਆਪ ਬਾਈ ਬਰੂਡ ਦੀ ਦੱਸਦਾ, ਏ ਬੀ ਐਸ ਦਾ ਇਹਦੇ ਸੀਮਨ ਲੱਗਿਆ ਵਾ। ਬਾਕੀ ਖੂਬਸੂਰਤੀ ਤੁਸੀਂ ਚੈੱਕ ਕਰ ਸਕਦੇ ਹੋ। ਡੇਟ ਮੁਤਾਬਕ ਪੰਦਰਾਂ ਦਿਨਾਂ ਦੀ ਕੱਚੀ ਆ। ਤਿਆਰੀ ਤੁਸੀਂ ਇੱਕ ਹਿਸਾਬ ਦੀ ਮੰਨ ਕੇ ਚੱਲਿਓ ਬਈ ਹਵਾਨਾ ਸਟਾਰਟ ਹੀ ਕੀਤਾ, ਪੰਦਰਾਂ ਦਿਨਾਂ ਤੱਕ ਦਾ ਪੂਰਾ ਵੱਡਾ ਤੇ ਠੋਸ ਸ਼ਾਨਦਾਰ ਹਵਾਨਾ ਤਿਆਰ ਕਰ ਲੈਣਾ। ਬਾਕੀ ਰੰਗ ਰੂਪ ਦੀ ਪੂਰੀ ਚੰਗੀ ਆ। ਵੀਹ ਕਿਲੋ ਦੁੱਧ ਬਾਈ ਦੱਸਦਾ ਕਿ ਪਾ ਜੂਗੀ, ਸੀਲ ਸਲੱਗ ਦਾ ਅੰਤ ਕੋਈ ਨਹੀਂ ਜੀ, ਪੂਰੀ ਸੀਲ ਸਲੱਗ ਆ। ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ, ਬਾਕੀ ਲੈ ਚੱਲੀ ਬਾਈ। ਸੋਹਣੇ ਹੱਥੀ ਚਵਾਈ ਵਾਲਾ ਥਣ ਗੈਪ ਤੇ ਲੱਗੇ ਵਿਆ। ਇੱਕ ਬਈ ਆ ਮਗਰ ਮਾੜੀਆਂ ਮਾੜੀਆਂ ਸ਼ਾਖਾਂ ਦੀਆਂ ਆਪਾਂ ਨੇੜੇ ਤੋਂ ਚੈੱਕ ਕਰਾ ਦਿੰਨੇ ਆ। ਇਹ ਤਾਂ ਜੇ ਸਰਾਖ ਤਾਂ ਹੈ ਨਹੀਂ ਜੀ?
ਨਾ ਜੀ ਨਾ, ਫਰਾਕ ਹੈ ਜੀ।
ਠੀਕ ਹੈ ਜੀ, ਚੈੱਕ ਕਰ ਸਕਦੇ ਹੋ ਮਾੜੀਆਂ ਮਾੜੀਆਂ ਸ਼ਾਖਾਂ ਬਰੀਡ ਵਾਲੇ ਗਾਂ ਦੇ ਆ ਹੀ ਜਾਂਦੀਆਂ ਆਮ ਕਰਕੇ, ਪਰ ਬਾਈ ਕਹਿੰਦਾ ਚੱਲਦੀਆਂ ਨਹੀਂ ਇਹ।
ਹਾਂਜੀ ਹਾਂ।
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਆ ਜੀ। ਕੱਲੀ ਕੱਚੀ ਕੱਚੀ ਆ, ਜਿੱਦੇ ਕਰਮ ਵਾਲੀ ਤਿਆਰ ਹੋਊਗੀ ਉਹਦੇ ਪੂਰਾ ਟੌਪ ਦਾ ਹਵਾਨਾ ਤਿਆਰ ਕਰਨਾ ਗਾ। ਮੁੱਲ ਬਈ ਇਹਦਾ
ਮੁੱਲ ਸੱਤਰ ਹਜ਼ਾਰ ਆ ਜੀ।
ਹੋ ਜੂ ਲੈਸ ਜੀ?
ਹਾਂਜੀ, ਹੋ ਜੂ ਜੀ ਲੈ।
ਠੀਕ ਹੈ ਜੀ, ਮੁੱਲ ਬਾਈ ਇਹਦਾ ਸੱਤਰ ਹਜ਼ਾਰ ਰੁਪਿਆ ਕਰਦੇ ਆ, ਬਾਕੀ ਬਾਈ ਕਹਿੰਦਾ ਲੈਸ ਹੋ ਜਾਊਗਾ। ਜਿਹਨੂੰ ਜਚੂਗੀ ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ। ਧੰਨਵਾਦ।